ਸਤਿ ਸ੍ਰੀ ਅਕਾਲ ਦੋਸਤੋ, ਆਹ ਤੁਹਾਨੂੰ ਦਿਖਾਉਣੇ ਇੱਕ ਚੀਜ਼। ਇਹ ਸਾਧ ਜੇਲ੍ਹ 'ਚ ਬੈਠਾ ਹੈ 4 ਸਾਲ ਦਾ ਪੰਚਕੂਲੇ ਗੁਰਦੁਆਰਾ ਸਾਹਿਬ 'ਚ। ਦੇਖੋ, ਇਹਦੇ ਆਹ ਵੰਡੇ ਜਾ ਰਹੇ ਨੇ ਅਖਬਾਰ। ਮੈਂ ਦੇਖ ਕੇ ਹੈਰਾਨ ਰਹਿ ਗਿਆ। ਅੰਦਰੋਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਆਹ ਬਾਈ ਜੀ ਵੰਡ ਰਹੇ ਨੇ, ਆਹ ਅਖਬਾਰ ਹੈ ਜੀ। ਇਹ ਕਿਉਂ ਵੰਡੇ ਜਾ ਰਹੇ ਨੇ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਖਿਲਾਫ। ਆਹ ਦੇਖ ਸਕਦੇ ਹੋ, ਆਹ ਅਖਬਾਰ ਹੈ, ਵੱਡੇ ਪੱਧਰ ਤੇ ਫੈਲਾਇਆ ਜਾ ਰਿਹਾ ਹੈ। ਆਹ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਅੰਦਰ।
ਕਬੀਰ ਸਾਹਿਬ ਦੀ ਬਾਣੀ ਹੈ ਜੀ।
ਇਹਨੂੰ ਕਬੀਰ ਦੇ ਬਰਾਬਰ ਬਣਾਇਆ ਜਾ ਰਿਹਾ ਹੈ ਇਹਨੂੰ, ਪਖੰਡੀ ਸਾਧ ਨੂੰ। ਇਹ ਜੇਲ੍ਹ ਚ ਹੈ ਇਹ।
ਰਾਮਪਾਲ ਤੱਕ ਉਹ ਫੜਿਆ ਗਿਆ ਸੀਗਾ।
ਉਹ ਤਾਂ ਪੰਚਕੂਲੇ ਜੇਲ੍ਹ ਚ ਹੈ ਬਾਈ ਜੀ ਇਹ।
ਮੈਂ ਗੱਲ ਤੁਹਾਡੀ ਮੰਨਦਾ, ਪਤਾ ਕੀ ਗੱਲ, ਉਹ ਸਾਰੇ ਜਿੰਨੇ ਵੀ ਉਹਦੇ ਉਹ ਲੱਗੇ ਹੋਏ ਸੀ ਉਹ ਰੋਹਬ ਨਾ, ਸਾਰੇ ਉਹ ਹੋ ਗਏ ਨੇ।
ਇਹ ਆਪਦੇ ਆਪ ਨੂੰ ਕਬੀਰ ਮੰਨ ਰਿਹਾ ਹੈ। ਮੈਂ ਕਿਤਾਬ, ਗਿਆਨ ਗੰਗਾ ਕਿਤਾਬ ਪੜ੍ਹੋ ਇਹਦੀ।
ਨਹੀਂ ਵੀਰੇ, ਤੁਸੀਂ ਪੜ੍ਹ ਕੇ ਦੇਖੋ।
ਮੈਂ ਪੜ੍ਹੀ ਹੈ ਕਿਤਾਬ।
ਮੰਨ ਨਹੀਂ ਰਿਹਾ ਵੀਰੇ।
ਤੁਹਾਡੇ ਯਾਰ ਕਿੱਡੇ ਕਿੱਡੇ ਤੁਹਾਡੇ ਉਰੇ ਆਪਦੇ ਹੋਏ ਨੇ, ਤੁਸੀਂ ਇਹਦੇ ਮਗਰ ਕਿਉਂ ਲੱਗੇ ਹੋ?
ਵੀਰੇ, ਜਿਹੜੀ ਕਿਤਾਬ ਆ ਨਾ ਗਿਆਨ ਗੰਗਾ, ਉਹਨੂੰ ਮਾਨਤਾ ਪ੍ਰਾਪਤ ਹੋਈ ਆ ਹਾਈ ਕੋਰਟ ਹਾਈ ਕੋਰਟ ਤੋਂ ਵੀਰੇ।
ਉਹ ਮਾਨਤਾ ਛੱਡੋ। ਕਿਆ ਛੱਡੋ ਤੁਸੀਂ।
ਪਰਮਾਤਮਾ ਦੀ ਕਹਿ ਕੇ ਸਾਨੂੰ ਗੁਰਦੁਆਰਾ ਸਾਹਿਬ ਕਿਉਂ ਵੰਡ ਰਹੇ ਹੋ? ਮਤਲਬ ਇਹ ਕੋਈ ਇੱਕ ਸਿੱਖੀ ਦਾ ਪ੍ਰਚਾਰ ਦਾ ਫਿਰ ਗਲਤ ਗੱਲ ਸਿੱਖੀ ਦਾ ਪ੍ਰਚਾਰ ਕਰਨਾ।
ਗਲਤ ਗੱਲ ਨਹੀਂ ਹੈਗੀ।
ਇਹਨੂੰ ਕਿਉਂ ਵੰਡ ਰਹੇ ਹੋ ਤੁਸੀਂ? ਇਹਨੂੰ ਚੱਕੋ ਜੀ ਉਰੋਂ, ਚੱਕੋ ਇਹਨੂੰ। ਬਾਈ ਜੀ, ਤੂੰ ਫਿਰ ਕਿਉਂ ਵੰਡ ਰਹੇ ਹੋ? ਇਹਨੂੰ ਲੈ ਜਾ ਉਰੋਂ। ਲੈ ਜਾ ਬਸ ਫਿਰ, ਅਸੀਂ ਨਹੀਂ ਵੰਡਣ ਦਿੰਦੇ ਯਾਰ।
ਲੈ ਜਾਂਦਾ ਯਾਰ, ਇਹ ਨਾ ਕਰ।
ਆਹ ਦੇਖ ਸਕਦੇ ਹੋ ਬਾਈ ਜੀ, ਧੰਨਵਾਦ ਸਾਡੇ ਬਾਈਆਂ ਦਾ ਖੜੇ ਨੇ। ਕਿਸ ਤਰ੍ਹਾਂ ਪ੍ਰਚਾਰ ਦੇਖੋ ਤੁਸੀਂ, ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਪ੍ਰਚਾਰ ਹੈ। ਇਹਨਾਂ ਨੇ ਇੱਕ ਗਿਆਨ ਗੰਗਾ ਕਿਤਾਬ ਵੀ ਛਾਪੀ ਹੈ, ਫ੍ਰੀ ਚ ਵੰਡ ਰਹੇ ਨੇ ਲੱਖਾਂ ਦੀ ਗਿਣਤੀ 'ਚ। ਮੈਂ ਪਹੁੰਚਿਆ ਸੀ ਲੌਂਗੋਵਾਲ ਅੱਜ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ
ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ।
ਹਾਂਜੀ ਹਾਂ।
ਸਿੱਖੀ ਦੇ ਖਿਲਾਫ ਇਹ ਸਾਜ਼ਿਸ਼ਾਂ ਨੇ ਜਿਹੜੀਆਂ ਇਹ ਕਰ ਰਹੇ ਨੇ।
ਠੀਕ ਹੈ ਜੀ।
ਇੱਕ ਪਖੰਡੀ ਸਾਧ ਜਿਹੜਾ ਜੇਲ੍ਹ 'ਚ ਬੈਠਾ ਹੈ, ਉਹਨੂੰ ਇਹ ਭਗਵਾਨ ਦਾ ਰੂਪ ਦੇ ਰਹੇ ਨੇ।
ਭਗਵਾਨ ਪ੍ਰਮੋਟ ਕਰ ਰਹੇ ਨੇ।
ਦੇਖ ਲਿਆ ਅਖਬਾਰ ਜੀ ਬਾਈ, ਆਹ ਦਿੰਦੇ ਹੋ, ਦੇਖ ਲਓ।
ਉਹ ਆਮ ਬੰਦੇ ਨੂੰ ਪਤਾ ਨਹੀਂ ਹੁੰਦਾ, ਫੜ ਲੈਂਦਾ ਅਗਲਾ।
ਅਸੀਂ ਵੀ ਅਖਬਾਰ ਆਹ ਲਓ ਬਾਈ, ਇਹ ਦੇਖੋ, ਆਹ ਦੇਖੋ, ਧਿਆਨ ਨਾਲ ਦੇਖੋ।
ਕਰਿਓ ਜੀ ਬਾਈ ਜੀ, ਸਿੱਧਾ ਕਰਿਓ ਨਾ। ਮੈਂ ਵੀ ਅੰਦਰ ਜਦੋਂ ਦੇਖਿਆ, ਮੈਂ ਕਿਹਾ ਪਖੰਡੀ ਸਾਧ ਦਾ ਉਰੇ ਕਿਵੇਂ ਵੰਡ ਰਹੇ ਨੇ ਇਹ?
ਅਵਤਾਰ ਲਿਖ ਰਿਹਾ।
ਅਵਤਾਰ ਜੀ ਜੇਲ੍ਹ 'ਚ ਬੈਠੇ ਹੋ, 4 ਸਾਲ ਹੋ ਗਏ।
ਬੰਦਾ ਯਾਰ ਇਹ।
ਬਿਲਕੁਲ ਬਾਈ ਜੀ, ਮੈਂ ਗੁਲਜ਼ਾਰ ਸਿੰਘ ਢਾਲੀਵਾਲ ਛਾਜਲੀ। ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਇਹਨੂੰ। ਸਾਡੀ ਸਿੱਖ ਕੌਮ ਤਾਂ ਗਰਕ ਗਈ, ਮਰ ਗਈ, ਨਾ ਕੋਈ ਬੋਲਿਆ ਉਰੇ ਗੁਰਦੁਆਰੇ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।